ਘਰ ਦੇ ਵਿੱਚ ਤਿੰਨ ਤਿੰਨ ਜਵਾਨ ਬੱਚੇ ਹੋ ਗਏ, ਪਰ ਫਿਰ ਵੀ ਪਤੀ ਨੂੰ ਆਪਣੀ ਪਤਨੀ ਤੇ ਭਰੋਸਾ ਨਹੀਂ ਹੋਇਆ। ਸ਼ੱਕ ਦੇ ਚਲਦੇ ਹੋਏ ਪਤੀ ਦੇ ਵੱਲੋਂ ਆਪਣੀ ਪਤਨੀ ਦਾ ਜਾਨ ਲੈਣ ਦਾ ਇਹ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ। ਫਾਜ਼ਿਲਕਾ ਦੇ ਪਿੰਡ ਹੋਜ ਖਾਸ ਦੇ ਵਿੱਚ ਖੇਤਾਂ ਦੇ ਵਿੱਚ ਕੰਮ ਕਰ ਰਹੀ ਆਪਣੀ ਪਤਨੀ ਨੂੰ ਪਤੀ ਦੇ ਵੱਲੋਂ ਕੁਹਾੜੀ ਮਾਰ ਕੇ ਖਤਮ ਕਰ ਦਿੱਤਾ ਗਿਆ। ਇਸ ਗੱਲ ਦੀ ਜਾਣਕਾਰੀ ਇਸ ਮ੍ਰਿਤਕ ਔਰਤ ਦੇ ਪੁੱਤ ਦੇ ਵੱਲੋਂ ਦਿੱਤੀ ਗਈ ਹੈ, ਜਿਸ ਨੇ ਦੱਸਿਆ ਕਿ ਕਿੰਜ ਉਸ ਦਾ ਪਿਓ ਮਾਂ ਦੀ ਮਾਰ ਕੁਟਾਈ ਕਰਦਾ ਸੀ ਅਤੇ ਇਸ ਦੇ ਪਿੱਛੇ ਦਾ ਕਾਰਨ ਉਸ ਤੇ ਸ਼ੱਕ ਕਰਨਾ ਸੀ। ਮ੍ਰਿਤਕ ਔਰਤ ਪਾਲੋਬਾਈ ਦੇ ਪੁੱਤਰ ਗੁਰਮੇਲ ਸਿੰਘ ਨੇ ਆਪਣੇ ਬਿਆਨ ਦਰਜ ਕਰਵਾਏ, ਜਿਸ ਦੇ ਵਿੱਚ ਦੱਸਿਆ ਗਿਆ ਕਿ ਦੋ ਭਰਾ ਤੇ ਇੱਕ ਭੈਣ ਘਰ ਦੇ ਵਿੱਚ ਮੌਜੂਦ ਹੈ। ਇਸ ਤੋਂ ਇਲਾਵਾ ਉਸ ਦਾ ਪਿਤਾ ਸੁਖਦੇਵ ਸਿੰਘ ਹੈ, ਜੋ ਕਿ ਸ਼ਰਾਬ ਪੀਣ ਦਾ ਵੀ ਆਦੀ ਹੈ ਅਤੇ ਉਸ ਦੀ ਮਾਂ ਤੇ ਅਕਸਰ ਹੀ ਉਹ ਸ਼ੱਕ ਕਰਦਾ ਹੁੰਦਾ ਸੀ। ਸਵੇਰ ਦੇ ਸਮੇਂ ਵੀ ਅੱਜ ਜਦੋਂ ਉਸ ਦੀ ਮਾਂ ਖੇਤਾਂ ਦੇ ਵਿੱਚ ਝੋਨਾ ਲਗਾ ਰਹੀ ਸੀ, ਤਾਂ ਇਸੇ ਦੌਰਾਨ ਉਸ ਦੇ ਸ਼ਰਾਬੀ ਪਿਤਾ ਸੁਖਦੇਵ ਸਿੰਘ ਨੇ ਕੁਹਾੜੀ ਮਾਰ ਕੇ ਮਾਂ ਦੀ ਜਾਨ ਲੈ ਲਈ, ਜਿਸ ਤੋਂ ਬਾਅਦ ਉਹ ਆਪਣੇ ਹੀ ਪਿਤਾ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ। ਸੂਚਨਾ ਮਿਲਣ ਤੇ ਡੀਐਸਪੀ ਏਆਰ ਸ਼ਰਮਾ ਵੀ ਜਲਾਲਾਬਾਦ ਦੇ ਸਰਕਾਰੀ ਹਸਪਤਾਲ ਪਹੁੰਚੇ। ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਤੋਂ ਇਸ ਸੰਬੰਧੀ ਜਦੋਂ ਜਾਣਕਾਰੀ ਹਾਸਲ ਕੀਤੀ ਗਈ, ਤਾਂ ਉਹਨਾਂ ਨੇ ਵੀ ਇਹੀ ਕਿਹਾ ਕਿ ਇਹ ਪਤੀ ਆਪਣੀ ਪਤਨੀ ਤੇ ਸ਼ੱਕ ਕਰਦਾ ਸੀ। ਉਸ ਦੇ ਚਰਿੱਤਰ ਤੇ ਸ਼ੱਕ ਦੇ ਚਲਦੇ ਹੋਏ ਇਸ ਮਾੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਡੀਐਸਪੀ ਨੇ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਕੇਸ ਦਰਜ ਕਰ ਲਿਆ ਗਿਆ, ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਇਹ ਮੁੰਡਾ ਜੋ ਕਿ ਆਪਣੇ ਹੀ ਪਿਓ ਦੇ ਖਿਲਾਫ ਸਖਤ ਕਾਰਵਾਈ ਚਾਹੁੰਦਾ ਹੈ, ਉਸ ਦੇ ਖਿਲਾਫ ਬਣਦੀ ਕਾਰਵਾਈ ਤੋਂ ਬਾਅਦ ਇਹ ਚਾਹੁੰਦਾ ਹੈ ਕਿ ਉਸ ਨੂੰ ਵੱਡੀ ਸਜ਼ਾ ਮਿਲੇ, ਉਹ ਜ਼ਰੂਰ ਮਿਲੇਗੀ, ਕਿਉਂਕਿ ਉਸ ਨੇ ਇੱਕ ਔਰਤ ਦੀ, ਜੋ ਕਿ ਉਸ ਦੀ ਹੀ ਪਤਨੀ ਸੀ, ਉਸ ਦੀ ਜਾਨ ਲਈ ਹੈ ਅਤੇ ਇਸ ਦੇ ਪਿੱਛੇ ਦਾ ਕਾਰਨ ਹੋਰ ਕੁਝ ਨਹੀਂ, ਸਗੋਂ ਇਸ ਤੇ ਦਿਮਾਗੀ ਤੌਰ ਤੇ ਸ਼ੱਕ ਕਰਨਾ ਸੀ।
ਕੀ ਨਾਮ ਵੀਰ ਜੀ?
ਮਲਕੀਤ ਸਿੰਘ ਜੀ।
ਜਿਹਨਾਂ ਡੈਥ ਹੋਈ, ਤੁਹਾਡੀ ਕੀ ਲੱਗਦੀ ਸੀ?
ਮੇਰੀ ਭਰਜਾਈ ਸੀ।
ਕੀ ਕਾਰਨ ਹੋਇਆ ਹੈ?
ਮਾੜਾ ਮੋਟਾ ਘਰ ਦਾ ਹੀ ਮਾਮਲਾ ਸੀ।
ਬ੍ਰਦਰ ਦਾ ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਕਿੰਨੀ ਉਮਰ ਹੈ?
ਮੈਥੋਂ 2 ਸਾਲ ਵੱਡਾ ਜੀ।
ਤੇ ਭਾਬੀ ਜੀ ਦੀ ਉਹਨਾਂ ਦੀ ਕਿੰਨੀ ਉਮਰ ਸੀ?
ਉਹਦੀ ਹੋਊਗੀ ਮੇਰੇ ਕੋਲ 45 ਦੇ ਉੱਤੇ ਹੀ ਹੈ ਥੋੜੀ।
ਕੀ ਨਾਮ ਸੀ ਉਹਨਾਂ ਦਾ?
ਪਾਲੋ।
ਪਾਲੋ ਬਾਈ। ਕਿੰਨੇ ਬੱਚੇ ਨੇ?
ਦੋ ਮੁੰਡੇ, ਇੱਕ ਕੁੜੀ।
ਵਿਆਹੇ ਹੋਏ ਨੇ?
ਨਹੀਂ, ਇੱਕ ਮੁੰਡਾ ਰਹਿੰਦਾ ਹੈ ਜੀ ਛੋਟਾ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸਵੇਰੇ ਪਤਾ ਲੱਗਿਆ ਜੀ।
ਕਿ ਇਹ ਰਾਤ ਦੀ ਘਟਨਾ ਹੈ?
ਨਹੀਂ, ਸੁਬਾਹ ਹੋਈ ਹੈ।
ਸਵੇਰੇ ਸਵੇਰੇ?
ਹਾਂਜੀ।
Early morning. Police ਮੌਕੇ ਤੇ ਪਹੁੰਚ ਗਈ ਸੀਗੀ?
ਪਤਾ ਨਹੀਂ ਜੀ, ਮੈਂ ਤੇ ਇਹਨਾਂ ਨੂੰ ਪਤਾ, ਮੈਂ ਤਾਂ ਇੱਥੇ ਆ ਗਿਆ ਸਿੱਧਾ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਅਰਨੀਆ ਰਹਿੰਦਾ, ਸ਼ੇਖ ਜਮਾਨ।
ਕੀ ਨਾਮ ਹੈ ਵੀਰ ਜੀ?
ਗੁਰਮੇਲ ਸਿੰਘ।
ਤੁਹਾਡੀ ਮਾਤਾ ਜੀ ਦੀ ਮੌਤ ਹੋਈ ਹੈ?
ਹਾਂਜੀ।
ਕੀ ਨਾਮ ਸੀ ਉਹਨਾਂ ਦਾ?
ਪਾਲੋ।
ਕੀ ਗੱਲ ਰਹੀ, ਕੀ ਕਾਰਨ ਰਿਹਾ ਵੀ ਇਸ ਤਰੀਕੇ ਉਹਨਾਂ ਨੂੰ ਕਦਮ ਉਠਾਉਣਾ ਪਿਆ?
ਘਰੇਲੂ ਮਾਮਲਾ ਸੀਗਾ ਕਿ ਘਰ ਦੇ ਵਿੱਚ ਲੜਾਈ ਝਗੜਾ ਕਰਦੇ ਸੀਗੇ।
ਪੁਰਾਣਾ ਲੜਾਈ ਝਗੜਾ ਚੱਲ ਰਿਹਾ।
ਹਾਂ, ਦਾਰੂ ਪੀ ਕੇ ਰੋਜ਼ ਹੀ ਕੁੱਟਮਾਰ ਕਰਦੇ ਸੀ।
ਇਹ ਸਵੇਰ ਦੀ ਘਟਨਾ ਹੈ?
ਹਾਂਜੀ, ਸੁਬਾਹ ਦੀ।
ਸਵੇਰ ਵੀ ਦਾਰੂ ਪੀ ਰੱਖੀ ਸੀਗੀ?
ਹਾਂ, ਕੱਲ੍ਹ ਵੀ ਦਾਰੂ ਪੀ ਰੱਖੀ, ਸਵੇਰੇ ਵੀ ਦਾਰੂ ਪੀ ਰੱਖੀ।
ਕੀ ਨਾਮ ਹੈ ਪਿਤਾ ਜੀ ਦਾ?
ਸੁਖਦੇਵ ਸਿੰਘ।
ਉਹ ਮੌਕੇ ਤੇ ਰਹਿ ਕੇ ਫਰਾਰ ਹੋ ਗਏ?
ਮੌਕੇ ਤੇ ਫਰਾਰ ਹੋ ਕੇ ਕਤਲ ਕਰ ਗਏ।
ਅੱਛਾ, ਇਹ ਜਿਹੜੀ ਡੈਥ ਹੋਈ ਹੈ, ਮੌਕੇ ਤੇ ਹੋ ਗਈ ਸੀ ਜਾਂ ਬਾਅਦ ਚ?
ਮੌਕੇ ਤੇ ਗੱਡੀ 'ਚ ਲਈ ਜਾਂਦੇ ਸੀ ਚੱਕ ਕੇ ਅਸੀਂ। ਉਦੋਂ ਤਾਂ ਸਾਹ ਸੀਗੇ ਜਦੋਂ ਚੱਕ ਕੇ।
ਤੁਸੀਂ ਉਸ ਟਾਈਮ ਕਿੱਥੇ ਸੀ? ਬਾਕੀ ਫੈਮਿਲੀ ਮੈਂਬਰ ਕਿੱਥੇ ਸੀ?
ਅਸੀਂ ਕੰਮ ਤੇ ਸੀਗੇ, ਝੋਨਾ ਲਾਈ ਜਾਂਦੇ ਸੀ।
ਕੰਮ ਤੇ ਗਏ ਸੀਗੇ। ਇਹ ਸਵੇਰੇ ਕਿੰਨੇ ਵਜੇ ਦੀ ਘਟਨਾ ਹੈ?
ਇਹ ਘਟਨਾ ਕੋਈ 8 ਵਜੇ ਦੀ ਹੈ।
ਸਵੇਰੇ 8 ਵਜੇ ਦੀ ਘਟਨਾ ਹੈ। 8 ਵਜੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਸ ਤਰੀਕੇ ਵਾਰਦਾਤ ਹੋ ਗਈ?
ਸਾਨੂੰ ਸਾਡੇ ਚਾਚਾ ਜੀ ਸੀਗੇ, ਉੱਥੇ ਨਾਲ ਲੱਗੇ ਸੀ ਕਿਸੇ ਦੇ, ਜ਼ਿਮੀਂਦਾਰਾਂ ਦੇ, ਤੇ ਉਹਨੇ ਸਾਨੂੰ ਫੋਨ ਕੀਤਾ।
ਅੱਛਾ ਜੀ।
ਉਹਨੇ ਦੇਖਿਆ ਵੀ ਇਸ ਤਰ੍ਹਾਂ ਤੁਹਾਡਾ ਡੈਡੀ ਵੀ ਆ ਕੁਹਾੜੀ ਚੱਕੀ ਫਿਰਦਾ, ਤੇਰੀ ਮੰਮੀ ਨੂੰ ਦੱਸ ਕੇ ਫਿਰਦਾ।
ਜੀ।
ਤੇ ਅਸੀਂ ਮੌਕੇ ਤੇ ਸੀ, ਫਿਰ ਭੱਜ ਕੇ ਉੱਥੋਂ ਆਏ ਤੇ ਸਾਡੇ ਆਂਦੇ ਆਂਦੇ ਸਾਨੂੰ ਵੀ ਉਹਨੇ ਕਤਲ ਕਰ ਦਿੱਤਾ।
ਜੀ, ਉਹ ਫਰਾਰ ਹੋ ਚੁੱਕੇ ਸੀਗੇ?
ਹਾਂ, ਮੌਕੇ ਤੇ ਫਰਾਰ।
ਇਹ ਕਿੰਨੇ ਟਾਈਮ ਤੋਂ ਲੜਾਈ ਝਗੜੇ ਚੱਲ ਰਹੇ ਸੀਗੇ?
ਲੜਾਈ ਝਗੜੇ ਤਾਂ ਸਟਾਰਟਿੰਗ ਤੋਂ ਚੱਲ ਰਹੇ ਆ, ਜਦ ਦੇ ਵਿਆਹ ਕੇ ਆਏ ਆ, ਉਦੋਂ ਦੇ ਰੌਲੇ ਚੱਲ ਰਹੇ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਤਿੰਨ ਭੈਣ ਭਰਾ।
ਬਾਕੀ ਮੈਰਿਡ ਨੇ?
ਹਾਂਜੀ, ਬਾਕੀ ਮੈਰਿਡ।
ਸਿਸਟਰ ਮੈਰਿਡ ਹੈ ਤੇ ਇੱਕ ਬ੍ਰਦਰ ਮੈਰਿਡ ਹੈ?
ਹਾਂਜੀ।
ਤੇ ਰਹਿੰਦੇ ਇਕੱਠੇ ਹੀ ਹੋ ਤੁਸੀਂ?
ਇਕੱਠੇ ਰਹਿੰਦੇ।
ਤੇ ਤੁਸੀਂ ਖੇਤ ਗਏ ਹੋਏ ਸੀਗੇ?
ਅਸੀਂ ਖੇਤ।
ਕੰਮ ਗਏ ਹੋਏ ਸੀਗੇ ਤੇ ਪਿੱਛੇ ਵਾਰਦਾਤ ਹੋਈ। ਪਹਿਲੇ ਵੀ ਇਸ ਤਰੀਕੇ ਦੇ ਕੋਈ ਮਾਰਕੁੱਟ ਇਸ ਤਰੀਕੇ ਦੀ ਹੋਈ ਵੀ ਜਿਹਦੇ ਚ ਜਾਨਲੇਵਾ ਹਮਲਾ ਕੀਤਾ ਗਿਆ ਹੋਵੇ?
ਨਹੀਂ, ਪਹਿਲਾਂ ਕੋਈ ਜਾਨ ਵਾਲਾ, ਪਹਿਲਾਂ ਤਾਂ ਨਹੀਂ, ਏਦਾਂ ਤਾਂ ਨਹੀਂ ਕਤਲ ਕੁਤਲ ਕਰਨ ਦੀ, ਪਹਿਲਾਂ ਸੋਟੀ ਮਾਰੇ, ਡਾਂਗ ਡੂੰਗ ਮਾਰਦਾ ਸੀਗਾ, ਉੱਦਾਂ ਕੁੱਟਦਾ ਮਾਰਦਾ ਸੀਗਾ। ਵੀ ਏਦਾਂ ਦਾ ਕੋਈ ਕਿਰਪਾਨ ਜਾਂ ਕਾਪੇ ਕੂਪੇ ਜਾਂ ਗੰਡਾਸੀ ਨੂੰ ਚੱਕ ਕੇ ਕਦੇ ਨਹੀਂ ਮਾਰ ਗਿਆ।
ਜੀ।
ਹਾਂ, ਪਹਿਲਾਂ ਉੱਦਾਂ ਕੁੱਟਦਾ ਮਾਰਦਾ ਸੀਗਾ ਇੱਕ ਦੂਜੇ ਸੱਟ ਮਾਰ।
ਕਿੱਦਾਂ ਦੇਖਦੇ ਹੋ ਵੀ ਇਸ ਤਰੀਕੇ ਇੱਕੋਦਮ ਇੱਕ ਖੂਨੀ ਵਾਰਦਾਤ ਹੋ ਗਈ?
ਇਹ ਖੂਨੀ ਵਾਰਦਾਤ ਜੀ, ਇਹ ਵੀ ਸਾਡੇ ਦਾਦਾ ਜੀ ਸੀਗੇ, ਵੀ ਉਹ ਵੀ 2-3 ਮਹੀਨੇ ਪਹਿਲਾਂ ਵੀ ਉਹਨਾਂ ਨੇ ਕੰਮ ਸਟਾਰਟ ਕੀਤਾ ਸੀਗਾ। ਉਹ ਵੀ ਕਿਰਪਾਨਾਂ ਕਿਰਪੂਨਾਂ ਕੱਢ ਕੇ ਮੇਰੀ ਮੰਮੀ ਨੂੰ ਇੱਕ ਵਾਰ ਧਮਕੀਆਂ ਦੇ ਕੇ ਗਿਆ ਸੀ, ਮੈਂ ਵੱਢ ਦੇਣਾ, ਐਂ ਕਰ ਦੇਣਾ, ਉਹ ਕਰ ਦੇਣਾ। ਠੀਕ ਹੈ ਜੀ। ਉਹਦੇ ਬਾਵਜੂਦ ਰਾਤ ਨੇ ਮੇਰੇ ਬੁੜੇ ਨੇ ਉਹਨੇ ਫੋਨ ਲਾਇਆ ਮੇਰੇ ਦਾਦੇ ਨੂੰ, ਤੇ ਦਾਦਾ ਮੇਰਾ ਵੀ ਉਹਨੂੰ ਬਤਾਉਂਦਾ ਰਿਹਾ, ਉਹਨੂੰ ਕਹਿੰਦਾ ਰਿਹਾ ਵੱਢ ਦੇ, ਫਿਰ ਐਂ ਕਰਦੇ, ਉਹ ਕਰਦੇ, ਤੇ ਵੀ ਉਹਦੇ ਕਹਿਣ ਤੋਂ ਉਹਨੇ ਵੱਢ ਦਿੱਤਾ। ਉਹਦੇ ਕਹਿਣ ਤੋਂ ਸਮਝ ਲਓ ਜਾਂ ਉਹਦੀ ਸਾਜ਼ਿਸ਼ ਸਮਝ ਲਓ।
ਮਤਲਬ ਪਰਿਵਾਰ ਵੱਲੋਂ ਸ਼ਾਇਦ ਸੀਗੀ। ਦਾਦਾ ਕਿੱਥੇ ਰਹਿੰਦਾ ਹੈ?
ਦਾਦਾ ਅਰਨੀ ਵਾਲੇ ਚਾਚੇ ਕੋਲ ਰਹਿੰਦਾ।
ਅੱਛਾ, ਉਹ ਅਰਨੀ ਵਾਲੇ ਰਹਿੰਦੇ ਆ। ਵੀ ਪਹਿਲੇ ਪਰਿਵਾਰਿਕ ਰਿਸ਼ਤੇ ਠੀਕ ਨਹੀਂ ਗਏ?
ਪਹਿਲਾਂ ਦਾਦਾ ਸਾਡਾ ਰਹਿੰਦਾ ਰਿਹਾ ਬਹੁਤ ਟਾਈਮ ਸਾਡੇ ਕੋਲ, 10 ਸਾਲ ਰਿਹਾ, 10 ਸਾਲ ਸਾਡੇ ਕੋਲ ਰਿਹਾ। ਤੇ ਉਹਨੇ ਬਸ ਥੋੜੇ ਮਨ ਦੇ ਵਿੱਚ ਕੋਈ ਡਾਊਟ ਉਹਨਾਂ ਦੇ ਕੋਈ ਆ ਗਿਆ ਏਦਾਂ ਦਾ, ਤੇ ਉਹ ਵੀ ਏਦਾਂ ਗਲਤ ਸ਼ਬਦ ਬੋਲਦਾ ਸੀ ਮੰਮੀ ਮੇਰੇ ਨੂੰ।
ਸਾਡੀ ਭਰਜਾਈ ਹੈਗੀ ਨਹੀਂ ਸੀ।
ਹਾਂ।
ਕੋਈ ਜ਼ਮੀਨੀ ਵਿਵਾਦ ਤਾਂ ਨਹੀਂ ਸੀਗਾ?
ਨਾ ਨਾ, ਜ਼ਮੀਨੀ ਆਪਣਾ ਕੋਈ
ਕੋਈ ਜ਼ਮੀਨੀ ਰੌਲਾ ਨਹੀਂ ਸੀਗਾ। ਵੰਡ ਵੰਡਾਰਾ ਹੋਇਆ ਹੋਇਆ ਹੈ?
ਵੰਡ ਵੰਡਾਰਾ ਚਾਚਾ ਸਾਡੇ ਬੈਠਾ ਵੀ ਦੋ ਭਰਾ ਹੈ ਡੈਡੀ ਦੇ ਚਾਚੇ, ਉਹਨਾਂ ਦਾ ਵੰਡ ਵੰਡਾਰਾ ਹੋਇਆ।
ਤੇ ਮਤਲਬ ਕਿ ਕੋਈ ਜ਼ਮੀਨੀ ਰੌਲਾ ਨਹੀਂ ਸੀਗਾ, ਕੁਝ ਨਹੀਂ ਸੀਗਾ?
ਨਾ ਨਾ, ਕੋਈ ਜ਼ਮੀਨੀ ਰੌਲਾ ਨਹੀਂ ਸੀਗਾ।
ਆਪਾਂ ਇਹ ਕਹਿ ਸਕਦੇ ਹਾਂ ਨਸ਼ੇ ਦੇ ਵਿੱਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਨਸ਼ੇ ਦੇ ਵਿੱਚ ਉਹਨੇ ਦਾਰੂ ਪੀਂਦਾ ਸੀ ਰੋਜ਼, ਤੇ ਰਾਤ ਤਾਂ ਬਾਹਲਾ ਹੀ ਜ਼ਿਆਦਾ ਸੀਰੀਅਸ ਹੋ ਗਿਆ। ਰਾਤ ਨੂੰ ਦਬਾ ਦਬਾ ਰਾਤ ਡਿੱਗ ਗਿਆ ਸੀਗਾ। ਸੁਬਾਹ ਪਿਆ ਸੀ ਤੇ ਸਾਰੇ ਸੁਬਾਹ ਕੰਮ ਤੇ ਗਿਆ ਚਲੇ। ਤੇ ਜਦੋਂ ਆਣ ਕੇ ਅਸੀਂ, ਜਦੋਂ ਸਾਨੂੰ ਮੌਕੇ ਤੇ ਫੋਨ ਗਿਆ ਸੀ, ਫਿਰ ਕੰਮ ਤੇ ਸੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ, ਬਸ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਸਜ਼ਾ ਦੇਣੀ ਚਾਹੀਦੀ ਹੈ।
ਤੇ ਇਹਦੇ ਵਿੱਚ ਸਿਰਫ ਗੁਨਹਗਾਰ ਤੁਸੀਂ ਆਦੇ ਫਾਦਰ ਸਾਹਿਬ ਨੂੰ ਮੰਨਦੇ ਹੋ ਕਿ ਦਾਦਾ ਜਾਂ ਹੋਰ ਪਰਿਵਾਰਕ ਮੈਂਬਰ?
ਦੋਨੋਂ ਹੀ ਗੁਨਾਹਗਾਰ ਹੈ। ਕਤਲ ਸਾਜ਼ਿਸ਼ ਦਾਦੇ ਦੀ ਹੈ ਸਾਡੇ ਦੀ, ਤੇ ਕਤਲ ਸਾਡੇ ਬੁੜੇ ਨੇ ਕੀਤਾ, ਪਿਓ ਮੇਰੇ।
ਜੀ, ਧੰਨਵਾਦ।
ਸਰ, ਅੱਜ ਮਾਮਲਾ ਆਇਆ ਮਰਡਰ ਦਾ, ਉਹ ਕੀ ਪੂਰਾ ਮਾਮਲਾ?
ਥਾਣਾ ਅਰਨੀ ਵਾਲੇ ਦੇ ਵਿੱਚ ਪਿੰਡ ਪੈਂਦਾ ਹੌਜ ਖਾਸ, ਉੱਥੇ ਸੁਖਦੇਵ ਸਿੰਘ ਨਾਂ ਦਾ ਵਿਅਕਤੀ ਰਹਿੰਦਾ ਸੀ। ਉਹਨੇ ਸ਼ਰਾਬ ਪੀਤੀ ਸੀਗੀ, ਸਵੇਰ 7 7:30 ਆਪਣੇ ਘਰ ਵਾਲੀ ਨੂੰ ਕੁਹਾੜੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਹੈ।
ਸਰ, ਇਹ ਘਰੇ ਹੀ ਕੀਤਾ ਸੀਗਾ ਉਹਨੇ ਕਤਲ?
ਨਹੀਂ, ਘਰ ਦੇ ਨੇੜੇ ਹੀ ਖੇਤਾਂ ਵਿੱਚ ਕੰਮ ਕਰ ਰਹੀ ਸੀ ਉਹ, ਪਾਲੋ ਬਾਈ ਉਹਦਾ ਨਾਂ ਸੀ, ਤੇ ਉਹਦੇ ਚਰਿੱਤਰ ਤੇ ਕੋਈ ਸ਼ੱਕ ਕਰਦਾ ਸੀ, ਜਿਹਦੇ ਕਰਕੇ ਅੱਜ ਸਵੇਰ ਉਹਨੇ ਉਹਦਾ ਮਰਡਰ ਕਰ ਦਿੱਤਾ ਹੈ, ਜਿਸ ਤੇ FIR number 84 under section 103 BNS ਜਿਹੜੀ 302 IPC ਤਹਿਤ ਅਸੀਂ ਮੁਕੱਦਮਾ ਰਜਿਸਟਰ ਕਰ ਲਿਆ ਤੇ ਟੀਮਾਂ ਬਣਾਤੀਆਂ ਤੇ ਟੀਮਾਂ ਬਣਾ ਕੇ ਅਸੀਂ ਹੁਣ ਰੇਡਾਂ ਕਰ ਰਹੇ ਹਾਂ। ਜਲਦ ਤੋਂ ਜਲਦ ਅਸੀਂ ਇਹਨੂੰ ਅਰੈਸਟ ਕਰ ਲਵਾਂਗੇ। Thank you.